ਸੰਗਤ ਦੀ ਬਹੁਤ ਵੱਡੀ ਵਸੋਂ ਕਰਕੇ, ਉਹਦੀ ਦਿੱਕਤ ਕਰਕੇ ਉਹ ਗੁਰਦੁਆਰੇ ਦੀ ਬਹੁਤ ਚਿਰ ਤੋਂ ਸੰਗਤਾਂ ਵੀ ਕਹਿ ਰਹੀਆਂ ਸੀ ਤੇ ਆਪਾਂ ਨੂੰ ਵੀ ਲੋੜ ਸੀ। ਤੇ ਹੁਣ ਅਸੀਂ ਬੇਨਤੀ ਕਰਦੇ ਹਾਂ ਕਿ ਉਹ ਬੜਾ ਆਲੀਸ਼ਾਨ ਗੁਰਦੁਆਰਾ ਬਣਨ ਜਾ ਰਿਹਾ। ਸਾਈਡ ਬਾਏ ਸਾਈਡ ਦੋਨੇ ਬਿਲਡਿੰਗਾਂ ਜਿਹੜੀਆਂ ਆਪਣੀਆਂ, ਇਹਦੇ ਵਿੱਚ ਸਕੂਲ ਚੱਲਿਆ ਕਰੂਗਾ, ਹੋਰ ਕਾਰਜ ਹੋਣਗੇ ਤੇ ਉੱਥੇ ਮੇਨ ਜਿਹੜੇ ਆਪਣੇ ਧਾਰਮਿਕ ਪ੍ਰੋਗਰਾਮ ਹੋਇਆ ਕਰਨਗੇ। ਸੋ ਸੰਗਤਾਂ ਨੂੰ ਅਸੀਂ ਜ਼ਰੂਰ ਬੇਨਤੀ ਕਰਦੇ ਵੀ ਹੁਣ ਇਹਦੇ ਵਿੱਚ ਆਪਾਂ ਵੱਧ ਤੋਂ ਵੱਧ ਯੋਗਦਾਨ ਪਾ ਕੇ, ਕਿਉਂਕਿ ਸੰਗਤਾਂ ਦੇ ਸਹਿਯੋਗ ਨਾਲ ਹੀ ਇਹ ਕੰਮ ਨੇਪਰੇ ਚੜ੍ਹਨੇ ਨੇ। ਸੋ ਸੰਗਤਾਂ ਉਹਦੇ ਵਿੱਚ ਜ਼ਰੂਰ ਵੱਧ ਚੜ੍ਹ ਕੇ ਯੋਗਦਾਨ ਪਾਉਣ ਤਾਂ ਕਿ ਇਹ ਬਿਲਡਿੰਗ ਨੂੰ ਆਪਾਂ 2 ਸਾਲਾਂ ਦੇ ਵਿੱਚ ਵਿੱਚ ਕੰਪਲੀਟ ਕਰਕੇ ਸੰਗਤਾਂ ਦੇ ਹਵਾਲੇ ਕਰ ਸਕੀਏ।
ਪ੍ਰਬੰਧਕ ਕਮੇਟੀ ਅਨੁਸਾਰ ਇਸ ਖੇਤਰ ਵਿੱਚ ਭਾਈਚਾਰੇ ਦੀ ਗਿਣਤੀ ਲਗਾਤਾਰ ਵਧਣ ਕਾਰਨ ਮੌਜੂਦਾ ਇਮਾਰਤ ਵਿੱਚ ਸੰਗਤ ਨੂੰ ਕਈ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਖਾਸ ਕਰ ਅਹਿਮ ਦਿਨ ਅਤੇ ਤਿਉਹਾਰਾਂ ਮੌਕੇ ਸੰਗਤ ਦੀ ਵੱਡੀ ਆਮਦ ਹੁੰਦੀ ਹੈ। ਇਸ ਲਈ ਨਵੀਂ ਇਮਾਰਤ ਦੀ ਸੰਗਤ ਵੱਲੋਂ ਲੋੜ ਮਹਿਸੂਸ ਕੀਤੀ ਜਾ ਰਹੀ ਸੀ, ਜਿਸ ਨੂੰ ਆਉਂਦੇ ਸਾਲਾਂ ਵਿੱਚ ਅਮਲੀ ਜਾਮਾ ਪਹਿਨਾਇਆ ਜਾਏਗਾ। ਨਵੀਂ ਬਣਨ ਵਾਲੀ ਇਮਾਰਤ ਤੇ ਲਗਭਗ 15 ਮਿਲੀਅਨ ਡਾਲਰ ਦਾ ਖਰਚਾ ਆਵੇਗਾ, ਜਿਸ ਲਈ ਸੰਗਤ ਤੋਂ ਸਹਿਯੋਗ ਮੰਗਿਆ ਜਾ ਰਿਹਾ ਹੈ। ਪੁਰਾਣੀ ਮੌਜੂਦਾ ਇਮਾਰਤ ਨੂੰ ਸਕੂਲ ਅਤੇ ਹੋਰ ਗਤੀਵਿਧੀਆਂ ਲਈ ਵਰਤਿਆ ਜਾਵੇਗਾ।
ਮੇਰਾ ਤਾਂ ਖਿਆਲ ਹੈ ਜੀ ਕਿ ਸ਼ਾਇਦ ਡਬਲ ਤੋਂ ਵੀ ਜ਼ਿਆਦਾ ਪਿਛਲੇ ਕੁਝ ਮਹੀਨਿਆਂ ਦੇ ਵਿੱਚ ਹੀ ਸੰਗਤ ਜਿਹੜੀ ਹੈ, ਖਾਸ ਤੌਰ ਤੇ ਜਿਸ ਤਰ੍ਹਾਂ ਕਿ ਆਪਣਾ ਪਹਿਲਾਂ ਦੱਸਿਆ ਹੈ ਕਿ ਇਸ ਇਲਾਕੇ ਦੇ ਵਿੱਚ ਕਾਫੀ ਜਿਹੜੇ ਸਟੂਡੈਂਟਸ ਹਨ ਜਾਂ ਈਵਨ ਨਵੇਂ ਪਰਿਵਾਰ ਜਿਹੜੇ ਆਉਂਦੇ ਹਨ ਇਮੀਗ੍ਰੈਂਟ ਬਣ ਕੇ, ਉਹ ਇੱਥੇ ਮਤਲਬ ਪੈਦਲ ਤੁਰ ਕੇ ਹੀ ਗੁਰਦੁਆਰਾ ਸਾਹਿਬ ਵਿਖੇ ਆ ਜਾਂਦੇ ਹਨ, ਕਿਉਂਕਿ ਘਰਾਂ ਦੇ ਵਿੱਚ ਗੁਰਦੁਆਰਾ ਹੈ ਔਰ ਘਰਾਂ ਦੇ ਵਿੱਚ ਜ਼ਿਆਦਾ ਆਪਣੀ ਕਮਿਊਨਿਟੀ ਦੇ ਵਿੱਚ ਜਿਹੜੇ ਵਸੋਂ ਹਾਂ ਰਹਿੰਦੀ ਹੈ। ਸੋ ਇਹ ਉਸ ਸੈਂਸ ਦੇ ਵਿੱਚ ਬਹੁਤ ਈਜ਼ੀਲੀ ਅਸੈਸੇਬਲ ਥਾਂ ਹੈ ਜਿੱਥੇ ਸੰਗਤਾਂ ਪਹੁੰਚਦੀਆਂ ਹਨ ਔਰ ਦਿਨੋਂ ਦਿਨ ਇਸ ਦੀ ਜਿਹੜੀ ਸੰਗਤ ਦੀ ਗਿਣਤੀ ਹੈ ਵੱਧਦੀ ਜਾ ਰਹੀ ਹੈ। ਔਰ ਅਸੀਂ ਇਸੇ ਹੀ ਲੋੜ ਨੂੰ ਮਹਿਸੂਸ ਕਰਦਿਆਂ ਹੋਇਆਂ ਜਿਹੜੀ ਐਗਜ਼ਿਸਟਿੰਗ ਬਿਲਡਿੰਗ ਹੈ, ਇਸ ਦੇ ਵਿੱਚ ਜੋ ਲੰਗਰ ਹੈ ਉਸ ਦਾ ਵੀ ਥਾਂ ਵਧਾਇਆ ਹੈ ਔਰ ਉਸ ਦੇ ਨਾਲ ਹੀ ਨਾਲ ਜੋ ਜੋੜਾ ਘਰ ਹੈ ਉਸ ਨੂੰ ਵੀ ਵੱਡਾ ਕੀਤਾ ਹੈ, ਤਾਂ ਜੋ ਸੰਗਤਾਂ ਨੂੰ ਜਿੰਨਾ ਚਿਰ ਤੱਕ ਇਹ ਨਵਾਂ ਗੁਰਦੁਆਰਾ ਬਣ ਕੇ ਸਾਹਮਣੇ ਨਹੀਂ ਆਉਂਦਾ, ਓਨਾ ਚਿਰ ਤੱਕ ਇਹ ਸਹੂਲਤਾਂ ਜਿਹੜੀਆਂ ਹਨ ਸਾਰੀਆਂ ਸੰਗਤ ਨੂੰ ਅਸੀਂ ਦੇ ਸਕੀਏ।